ਇਹ ਵੇਲ ਤੁਸੀਂ ਆਮ ਤੌਰ ਤੇ ਜਿਹੜੀ ਕਾਫੀ ਸਾਰੇ ਘਰਾਂ ਦੇ ਵਿੱਚ ਲੱਗੀ ਦੇਖੀ ਹੋਣੀ ਹੈ ਜੀ। ਫੁੱਲਾਂ ਵਾਲੀ ਬਹੁਤ ਆਮ ਵੇਲ ਹੈਗੀ, ਕੰਡੇਦਾਰ ਵੇਲ ਹੈਗੀ। ਇਹਦਾ ਨਾਮ ਬੋਗਨ ਵੇਲ ਹੈਗਾ ਤੇ ਬੋਗਨਵਿਲੀਆ ਵੀ ਕਹਿੰਦੇ ਆਪਾਂ। ਬੋਗਨਵਿਲੀਆ ਜਿਹੜੀ ਇਸ ਤਰ੍ਹਾਂ ਦੀ ਵੇਲ ਆ ਜਿਹੜੀ ਹਰ ਇੱਕ ਤਰ੍ਹਾਂ ਦੇ ਜਿਹੜੇ ਮੌਸਮ ਦੇ ਵਿੱਚ ਤੇ ਹਰ ਇੱਕ ਤਰ੍ਹਾਂ ਦੀਆਂ ਕੰਡੀਸ਼ਨਾਂ ਦੇ ਵਿੱਚ ਤੇ ਹਰੇਕ ਮਿੱਟੀ ਦੇ ਵਿੱਚ ਆਪਾਂ ਆਸਾਨੀ ਨਾਲ ਉਗਾ ਸਕਦੇ ਹਾਂ ਜੀ। ਤੇ ਆਪਾਂ ਨੂੰ ਜਿਹੜਾ ਮੁੱਖ ਇਹਦੇ ਫਾਇਦੇ ਹੈਗੇ, ਉਹ ਅੱਜ ਆਪਾਂ ਉਹਨਾਂ ਬਾਰੇ ਗੱਲ ਕਰਦੇ ਹਾਂ ਕਿ ਆਪਾਂ ਕਿਸ ਤਰ੍ਹਾਂ ਇਹਦੀ ਵਰਤੋਂ ਕਰ ਸਕਦੇ ਹਾਂਗੇ। ਜਾਂ ਤਾਂ ਆਪਾਂ ਜਿਵੇਂ ਕੋਈ ਆਪਣਾ ਸੁੱਕਿਆ ਦਰਖਤ ਹੈਗਾ, ਉਹਦੇ ਉੱਪਰ ਚੜ੍ਹਾ ਕੇ ਇੱਕ ਚੰਗੀ ਸ਼ੇਪ ਦੀ ਜਿਹੜੀ ਇੱਕ ਵਧੀਆ ਦੇਖਣ ਯੋਗ ਜਿਹੜੀ ਸੀਨਰੀ ਟਾਈਪ ਚੀਜ਼ ਬਣਾ ਸਕਦੇ ਹੈਗੇ। ਉਸ ਤੋਂ ਇਲਾਵਾ ਜ਼ਿਆਦਾਤਰ ਜਿਹੜੀ ਆਪਣੇ ਪ੍ਰੋਬਲਮ ਆਉਂਦੀ ਹੈਗੀ, ਜਿਹੜੀ ਕੰਧਾਂ ਦੇ ਉੱਪਰ ਸੇਮ ਸਲਾਬ ਨਾਲ ਜਿਹੜਾ ਸੀਮੈਂਟ ਲਹਿ ਜਾਂਦਾ ਹੈਗਾ, ਤੇ ਆਪਣੇ ਕੋਲੇ ਇਸ ਚੀਜ਼ ਦਾ ਕਾਫੀ ਜਿਹੜੀ ਪ੍ਰੋਬਲਮ ਆ ਰਹੀ ਹੈਗੀ, ਤੇ ਉਹਦੇ 'ਚ ਆਪਾਂ ਜਿਹੜਾ ਇਹਦਾ ਹੱਲ ਕਰਨ ਲਈ ਜਿਹੜਾ ਕੰਧਾਂ ਨੂੰ ਇਹਨਾਂ ਦੇ ਨਾਲ ਢੱਕਣ ਦੀ ਜਿਹੜਾ ਪਲੈਨਿੰਗ ਕੀਤੀ ਹੈਗੀ, ਤੇ ਪਲੈਨਿੰਗ ਤਹਿਤ ਹੁਣ ਤੋਂ ਡੇਢ ਦੋ ਸਾਲ ਪਹਿਲਾਂ ਜਿਹੜੀਆਂ ਆਪਣੀਆਂ ਬੇਲਾਂ ਲਾਈਆਂ ਨੇਗੀਆਂ ਤੇ ਹੁਣ ਕਾਫੀ ਜਿਹੜੀਆਂ ਕੰਧ ਦੇ ਉੱਪਰ ਇਹ ਚਲੀਆਂ ਗਈਆਂ, ਤੇ ਇਹਨਾਂ ਨੂੰ ਆਪਾਂ ਕੋਸ਼ਿਸ਼ ਕਰਾਂਗੇ ਅੰਦਰਲੇ ਪਾਸੇ ਵੀ ਜਿੰਨੀਆਂ ਕਿ ਇਹ ਬਾਹਰੋਂ ਆ ਗਈਆਂ, ਉਧਰ ਕੰਧ ਦੇ ਉੱਪਰ ਆਪਾਂ ਇਹਨਾਂ ਨੂੰ ਲੈ ਜਾਈਏ ਜੀ। ਤੇ ਇਹਨਾਂ ਨੂੰ ਲਾਉਣ ਦਾ ਸਮਾਂ ਹੁਣ ਢੁਕਵਾਂ ਸਮਾਂ ਜਿਹੜਾ ਇਸ ਸਮੇਂ ਚੱਲ ਰਿਹਾ ਹੈਗਾ, ਤੁਸੀਂ ਜੁਲਾਈ ਦੇ ਵਿੱਚ ਇਹਨਾਂ ਬੇਲਾਂ ਨੂੰ ਲਾ ਸਕਦੇ ਹੋਗੇ। ਇਸ ਵੇਲ ਨੂੰ ਤੁਸੀਂ ਆਪਦੀ ਜਿਹੜੀ ਵਾਲ ਕਵਰਿੰਗ ਪਰਪਸ ਲਈ ਕਹਿੰਦੇ ਹੈਗੇ ਕਿ ਕੰਧ ਨੂੰ ਢੱਕਣ ਦੇ ਮੰਤਵ ਲਈ ਤੁਸੀਂ ਇਸ ਵੇਲ ਨੂੰ ਲਾ ਸਕਦੇ ਹੋਗੇ। ਉਹਦੇ ਨਾਲ ਜਿਹੜਾ ਇੱਕ ਤਾਂ ਇਹਨੂੰ ਸਪੋਰਟ ਮਿਲ ਜਾਂਦੀ ਹੈ ਜੀ, ਦੂਸਰਾ ਇਹ ਕੰਡੇਦਾਰ ਵੇਲ ਹੈਗੀ ਜਿਹੜੀ ਕਿ ਤੁਹਾਡੀ ਕੰਧ ਦੀ ਸੁਰੱਖਿਆ ਕਰਦੀ ਹੈਗੀ ਤੇ ਨਾਲ ਹੀ ਜਿਹੜਾ ਕੰਧ ਨੂੰ ਢੱਕ ਵੀ ਦਿੰਦੀ ਹੈਗੀ। ਢੱਕਣ ਦੇ ਨਾਲ ਜਿਹੜਾ ਫੁੱਲਾਂ ਦੇ ਨਾਲ ਇਹਦੇ ਉੱਪਰ ਇੱਕ ਬਹੁਤ ਚੰਗਾ ਜਿਹੜਾ ਦ੍ਰਿਸ਼ ਬਣ ਜਾਂਦਾ ਹੈਗਾ। ਤੇ ਇਹਦੇ ਵਿੱਚ ਕਲਰ ਸਿਲੈਕਸ਼ਨ ਆ ਜਿਹੜੀ ਉਹ ਕਾਫੀ ਜ਼ਿਆਦਾ ਹੈਗੀ, ਕਾਫੀ ਤਰ੍ਹਾਂ ਦੇ ਕਲਰ ਇਹਦੇ ਵਿੱਚ ਹੈਗੇ ਹੈਗੇ। ਅੱਠ ਤੋਂ ਦਸ ਪ੍ਰਕਾਰ ਦੇ ਨਾਰਮਲ ਕਲਰ ਆਪਾਂ ਨੂੰ ਮਿਲ ਜਾਂਦੇ ਨੇ, ਜਿਹਦੇ ਵਿੱਚ ਇੱਕ ਇਹ ਕਲਰ ਹੈਗਾ, ਇੱਕ ਦੋ ਰੰਗੇ ਫੁੱਲਾਂ ਵਾਲਾ ਹੋ ਜਾਂਦਾ ਜੀ, ਇੱਕ ਚਿੱਟੇ ਰੰਗ ਦੇ ਫੁੱਲ ਹੋ ਜਾਂਦੇ ਹੈਗੇ। ਕਾਫੀ ਸਾਰੇ ਰੰਗ ਦੇ ਜਿਹੜਾ ਤੁਸੀਂ ਰੰਗ ਬਰੰਗੀਆਂ ਬੇਲਾਂ ਲਾ ਕੇ ਤੇ ਇਹਨੂੰ ਆਪਦੀ ਖੇਤ ਦੀ ਬਾੜ ਉੱਪਰ ਵੀ ਵਰਤ ਸਕਦੇ ਹੋਗੇ, ਇਸ ਤਰ੍ਹਾਂ ਕੰਧਾਂ ਉੱਪਰ ਵੀ ਚੜ੍ਹਾ ਸਕਦੇ ਹੋ। ਤੇ ਜੇਕਰ ਤੁਹਾਡੇ ਕੋਲ ਕੋਈ ਕਾਰਨਰ ਹੈਗਾ, ਕਾਰਨਰ ਦੇ ਵਿੱਚੋਂ ਕਿਸੇ ਚੀਜ਼ ਦੀ ਸਪੋਰਟ ਨਾਲ ਇਹਨੂੰ ਚੜ੍ਹਾ ਕੇ ਤੇ ਉੱਪਰ ਕੋਈ ਸਟਰਕਚਰ ਬਣਾ ਕੇ ਇਹਨੂੰ ਛਾਂ ਦੇ ਤੌਰ ਤੇ ਵੀ ਤੁਸੀਂ ਵਰਤ ਸਕਦੇ ਹੋਗੇ। ਉਹਦੇ ਵਿੱਚ ਬਸ ਇੱਕ ਜਿਹੜੀ ਮੁੱਖ ਪ੍ਰੋਬਲਮ ਇਹ ਹੈ ਕਿ ਜਦੋਂ ਇਹਦੇ ਫੁੱਲ ਝੜਦੇ ਆ ਜਾਂ ਪੱਤੇ ਝੜਦੇ ਆ ਤਾਂ ਥੱਲੇ ਕਾਫੀ ਸਾਰਾ ਜਿਹੜਾ ਆਪਣਾ ਥੋੜ੍ਹਾ ਜਿਹਾ ਮੈਸੀ ਜਿਹਾ ਹੋ ਜਾਂਦਾ ਗਾ ਤੇ ਉਹਨੂੰ ਸਾਫ਼ ਕਰਨ ਦੇ ਵਿੱਚ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ। ਇਸ ਲਈ ਆਪਾਂ ਨੂੰ ਜਿਹੜੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹ ਜਿਹੀਆਂ ਜਗ੍ਹਾਵਾਂ ਤੇ ਇਸ ਵੇਲ ਨੂੰ ਲਾਈਏ ਜਿੱਥੇ ਇਹਨਾਂ ਦਾ ਪੱਤਾ ਖੱਤਾ ਗਲ ਕੇ ਨਾਲੇ ਤਾਂ ਰੇਹ ਬਣਦੀ ਰਹੇ ਤੇ ਨਾਲੇ ਜਿਹੜੀਆਂ ਇਹ ਆਪਣੇ ਕਵਰਿੰਗ ਆਪਾਂ ਨੂੰ ਦੇਣ। ਇਹਨੂੰ ਆਪਾਂ ਜੇ ਖੇਤ ਦੇ ਬਾਉਂਡਰੀ ਦੇ ਤੌਰ ਤੇ ਵਰਤਣਾ ਗਾ ਤਾਂ ਜਿਹੜੀ ਡੱਬੀ ਵਾਲੀ ਜਾਲੀ ਆਉਂਦੀ ਹੈਗੀ, ਉਹ ਲਾ ਕੇ ਆਪਾਂ ਉਹਦੇ ਉੱਪਰ ਦੀ ਚੜ੍ਹਾ ਸਕਦੇ ਹੈਗੇ। ਕਾਫੀ ਸਾਰੇ ਜਿਹੜੇ ਬਿਆਸ ਵਾਲਿਆਂ ਦੇ ਡੇਰੇ ਤੁਸੀਂ ਦੇਖੇ ਹੋਣੇ ਹੈਗੇ, ਉਹਨਾਂ ਦੇ ਵਿੱਚ ਜਿਹੜੀ ਕੰਧਾਂ ਦੇ ਉੱਪਰ ਇਸ ਤਰ੍ਹਾਂ ਦੀ ਵੇਲ ਚੜਾਈ ਹੁੰਦੀ ਹੈਗੀ। ਇਹ ਦੋ ਕੰਮ ਕਰ ਦਿੰਦੀ ਹੈ ਜੀ, ਇੱਕ ਤਾਂ ਕੰਧ ਨੂੰ ਸੁਰੱਖਿਅਤ ਕਰ ਦਿੰਦੀ ਹੈ, ਦੂਸਰਾ ਜਿਹੜਾ ਦੇਖਣ ਦੇ ਵਿੱਚ ਕਾਫੀ ਸੋਹਣੀ ਲੱਗਦੀ ਹੈਗੀ। ਕਾਫੀ ਤਰ੍ਹਾਂ ਦੇ ਜਿਹੜੇ ਤੁਸੀਂ ਇਹਦੇ ਡਿਜ਼ਾਈਨ ਬਣਾ ਸਕਦੇ ਹੋਗੇ। ਜੇਕਰ ਤੁਸੀਂ ਥੋੜੀ ਹੋਰ ਜ਼ਿਆਦਾ ਮਿਹਨਤ ਕਰ ਸਕਦੇ ਹੋ ਤਾਂ ਸਰੀਏ ਤੇ ਜਾਲੀ ਦੀ ਤੁਸੀਂ ਕੋਈ ਵੀ ਸਟਰਕਚਰ ਬਣਾ ਕੇ ਉਹਦੇ ਵਿੱਚ ਇਹ ਵੇਲ ਨੂੰ ਲਾ ਲਓ ਤੇ ਇਹ ਵਿੱਚੋਂ ਵਿੱਚੋਂ ਜਿਵੇਂ ਜਿਵੇਂ ਚੱਲੂਗੀ ਸਟਰਕਚਰ ਨੂੰ ਹੌਲੀ ਹੌਲੀ ਭਰ ਲੂਗੀ ਇਹ, ਤੇ ਭਰੇ ਤੋਂ ਬਾਅਦ ਉਹਨੂੰ ਉੱਪਰੋਂ ਕਟਿੰਗ ਕਰਕੇ ਉਸ ਸਟਰਕਚਰ ਦਾ ਫੁੱਲਾਂ ਦਾ ਜਿਹੜਾ ਸਟਰਕਚਰ ਤਿਆਰ ਹੋ ਜਾਊਗਾ। ਉਹ ਵੀ ਤੁਸੀਂ ਜਿਹੜੀ ਇੱਕ ਬਹੁਤ ਵਧੀਆ ਦੇਖਣਯੋਗ ਜਿਹੜੀ ਚੀਜ਼ ਬਣ ਸਕਦੀ ਹੈਗੀ। ਤੇ ਆਪਾਂ ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਕਰਾਂਗੇ ਕਿ ਆਪਾਂ ਉਦੋਂ ਦੇ ਇੱਕ ਦੋ ਸਪੈਸੀਮਨ ਬਣਾਈਏ ਜਿਹੜੇ ਕਿ ਤੁਹਾਡੇ ਨਾਲ ਸਾਂਝੇ ਕਰ ਸਕੀਏ। ਉਮੀਦ ਕਰਦੇ ਹਾਂ ਕਿ ਜਿਹੜੀ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਵੀਡੀਓ ਨੂੰ ਆਖਿਰ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਕਮੈਂਟ ਜ਼ਰੂਰ ਕਰ ਦਿਆ ਕਰੋ ਕਿ ਕਿਸ ਵਿਸ਼ੇ ਤੇ ਤੁਸੀਂ ਜਿਹੜੀ ਵੀਡੀਓ ਦੇਖਣੀ ਪਸੰਦ ਕਰਦੇ ਹੋ। ਧੰਨਵਾਦ ਜੀ।